ਬਾਈ, ਮੱਝਾਂ ਦਾ ਦੁੱਧ ਵਧਾਉਣ ਖਾਤਰ ਆਪਾਂ ਆਹ ਪ੍ਰੋਡਕਟ ਮੰਗਾਇਆ ਸੀਗਾ ਬਤਾਨੀ ਕੰਪਨੀ ਦਾ milk yielder, ਤਾਂ ਬਹੁਤ ਵਧੀਆ ਰਿਜ਼ਲਟ ਸੀਗਾ। ਤੇ ਆਪਾਂ ਬਾਈ ਦੀ ਰੀਲ ਵੀ ਪਾਈ ਸੀ ਬਾਈ ਪਹਿਲਾਂ, ਤੇ ਆਪਣੀਆਂ ਗਾਵਾਂ ਮੱਝਾਂ ਤੇ ਆਪਾਂ ਇਹ ਵਰਤਿਆਗਾ, ਪੂਰਾ ਵਧੀਆ ਰਿਜ਼ਲਟ ਆ। ਤਾਜ਼ੀਆਂ ਸੂਈਆਂ ਹੋਈਆਂ ਸੀ ਬਾਈ, ਨਾ ਬਾਹਲਾ ਵੀ 3-3 ਲੀਟਰ ਦੁੱਧ ਅੱਪ ਕੀਤਾਗਾ। ਇਹ ਬਾਈ ਅੱਜ ਆਪਣੇ ਲਵੇ ਆਏ ਸੀਗੇ। ਬਾਈ, ਇਹਦੇ ਵਿੱਚ ਕੀ ਪਾਇਆ ਹੈ ਜਾਂ ਵੀ ਜਿਹੜਾ 3-3 ਲੀਟਰ ਦੁੱਧ ਅੱਪ ਹੋ ਗਿਆ?
ਜਸਪਾਲ, ਸਾਰਿਆਂ ਨਾਲੋਂ ਪਹਿਲੇ ਤਾਂ ਮੈਂ ਤੇਰਾ ਧੰਨਵਾਦ ਕਰਦਾ। ਤੁਸੀਂ ਸਾਡੇ ਕੋਲ ਮੰਗਿਆ ਸੀ, ਕਿਤੇ ਮਿਲੇ ਸੀ ਤੇ ਅਸੀਂ ਤੁਹਾਨੂੰ ਦਿੱਤਾ ਤੇ ਤੁਸੀਂ ਉਹਦੀ ਰੀਲ ਚਲਾਈ ਸੀ, ਉਸ ਕਰਕੇ ਮੈਂ ਤੇਰਾ ਸਪੈਸ਼ਲ ਧੰਨਵਾਦ।
ਹੂੰ ਹਾਂ
ਮੇਰੇ ਖਿਆਲ 'ਚ ਸਾਰਿਆਂ ਨਾਲੋਂ ਪਹਿਲੇ ਰੀਲ ਜਿਹੜੀ ਮੇਰੀ ਪਾਈ ਸੀ, ਤੁਸੀਂ ਪਾਈ ਸੀ।
ਹਾਂ, ਨਾ ਮੈਂ ਤੁਹਾਨੂੰ ਕਿਹਾ ਸੀ ਮਹਾ ਜੇ ਰਿਜ਼ਲਟ ਮਿਲਿਆ ਤਾਂ ਆਪਾਂ ਵੀ ਰੀਲ ਪਾਵਾਂਗੇ।
ਸਪੈਸ਼ਲ ਧੰਨਵਾਦ ਹੈ ਤੇਰਾ ਉਸ ਤੋਂ। ਹਾਂ,
ਤਾਂ ਰਿਜ਼ਲਟ ਬਈ ਬਹੁਤ ਵਧੀਆ, 3-3 ਲੀਟਰ ਦੁੱਧ ਅੱਪ ਹੋਇਆਗਾ ਮੱਝਾਂ ਦਾ ਹਨਾ। ਤੇ ਗਾਈਆਂ ਦਾ ਥੋੜਾ ਜਿਹਾ ਜ਼ਿਆਦਾ ਹੁੰਦਾਗਾ, ਕਿਉਂ ਗਾਈਆਂ ਦੁੱਧ ਦੇਣ ਦੀ ਸਮਰੱਥਾ ਜ਼ਿਆਦਾ ਹੁੰਦੀ ਆ। ਪਰ ਬਈ ਇਹਦੇ ਵਿੱਚ ਕੀ ਪਾਇਆ ਕੋਈ ਇਹੋ ਜਿਹਾ ਕੋਈ ਜਿਹੜਾ ਇੰਨਾ ਦੁੱਧ ਅੱਪ ਹੋ ਜਾਂਦਾ ਹੈ?
ਤੇ ਇੱਕ ਜਸਪਾਲ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੁੱਧ ਘੱਟ ਹੋਣ ਦੇ ਮਤਲਬ ਬੜੇ ਕਾਰਨ ਹੈ, ਠੀਕ ਹੈ।
ਹੂੰ
ਇਹ ਜਿਹੜਾ ਸਾਡਾ ਪ੍ਰੋਡਕਟ ਹੈ, ਜਿਹੜਾ ਐਨਰਜੀ ਲੈਵਲ ਕਰਕੇ ਕੋਈ ਪਸ਼ੂ ਦੁੱਧ ਘਟਦਾ ਉਹਨੂੰ ਠੀਕ ਕਰਦਾ ਹੈ, ਤੇ ਦੂਜਾ ਜਿਹੜਾ ਮੈਂਟਲੀ ਸਟ੍ਰੈਸ ਉਹਨੂੰ ਠੀਕ ਕਰਦਾ ਹੈ।
ਹੂੰ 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 ਠੀਕ ਹੈ।
ਕਿਉਂਕਿ ਦੁੱਧ ਜਦੋਂ ਪਸ਼ੂ ਨੇ ਦੇਣਾ ਹੁੰਦਾ ਤੇ ਪਸ਼ੂ ਦੀ ਬੋਡੀ 'ਚ ਇੱਕ ਹਾਰਮੋਨ ਰਿਲੀਜ਼ ਹੁੰਦਾ, ਇਹ ਉਸ ਹਾਰਮੋਨ ਨੂੰ ਮਤਲਬ ਹੈਲਪ ਕਰਦਾ ਰਿਲੀਜ਼ ਹੋਣ 'ਚ।
ਹੂੰ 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 ਹੂੰ
ਤੇ ਜੇ ਤੂੰ ਇਹਦੀ ਗੱਲ ਕਰੇ ਤੇ ਇਹਦੇ 'ਚ ਐਨਰਜੀ ਦੇ ਸੋਰਸ ਦੇ ਨਾਲ ਨਾਲ ਗਲੈਕਟੋਗੋਗਸ ਅਸੀਂ ਯੂਜ਼ ਕੀਤੇ ਆ ਤੇ ਵਿੱਚ ਕੁਝ ਮਾਤਰਾ 'ਚ ਮਿਨਰਲ ਤੇ ਵਿਟਾਮਿਨ ਵਗੈਰਾ।
ਹੂੰ ਹੂੰ ਠੀਕ ਹੈ। ਤੇ ਬਾਕੀ ਬਈ ਪੀਣ 'ਚ ਇਹ ਪੂਰਾ ਸਵਾਦ ਆ, ਮੰਨ ਕੇ ਚੱਲੋ ਜਿਵੇਂ ਇੱਕ ਤਰ੍ਹਾਂ ਦਾ ਮਖਿਆਲ ਹੁੰਦਾ ਹਨਾ, ਜੇ ਮੱਝ ਦੇ ਮੂੰਹ 'ਚ ਐ ਸਿਰਿੰਜ ਭਰ ਕੇ ਪਾਵਾਂਗੇ ਤਾਂ ਉਹ ਬੜੇ ਆਰਾਮ ਨਾਲ ਪੀ ਜੂ, ਨਹੀਂ ਦੀ ਮੱਝ ਮੂੰਹ ਜਾਂ ਮਾਰਦੀ ਹੁੰਦੀ ਆ। ਤਾਂ ਮੈਂ ਤੁਹਾਨੂੰ ਪਿਆਉਂਦਾ ਵੀ ਦਿਖਾ ਦੂੰਗਾ ਕੱਲ ਨੂੰ ਵੀ ਉਹ ਕਿਵੇਂ ਪੀਂਦੀ ਆ। ਬਾਈ ਮਖਿਆਲ ਵਾਲਾ ਕੰਮ ਹੀ ਆ ਨਾ ਇੱਕ ਤਰ੍ਹਾਂ ਦਾ, ਪੀਣ 'ਚ ਸਵਾਦ ਆ, ਸ਼ਾਇਦ ਵਰਗਾ।
ਬਿਲਕੁਲ ਬਿਲਕੁਲ, ਪੂਰਾ ਮਤਲਬ ਲਾਓ ਕਿ ਸ਼ਹਿਦ ਵਰਗਾ ਹੈ, ਖਾਣ 'ਚ ਪੂਰਾ ਟੇਸਟੀ ਹੈ, ਪਸ਼ੂ ਹੱਸ ਕੇ ਖਾਂਦਾ।
ਹਾਂ। ਹੂੰ
ਬਾਕੀ ਜਸਪਾਲ, ਮੈਂ ਤੁਸੀਂ ਵੀਡੀਓ ਪਾਈ ਤੇ ਬਹੁਤ ਸਾਰੇ ਲੋਕਾਂ ਨੇ ਸਾਡੇ ਕੋਲ ਮੰਗਾਇਆ ਵੀ, ਤੇ ਮੈਂ ਇੱਕ ਸਪੈਸ਼ਲ ਮੈਸੇਜ ਅੱਜ ਫਿਰ ਲੋਕਾਂ ਨੂੰ, ਜਿਨ੍ਹਾਂ ਨੇ ਸਾਡੇ ਪਸ਼ੂ ਪਾਲਕ ਭਰਾਵਾਂ ਨੇ ਮੰਗਾਇਆ ਤੇ ਇਸ ਤੇਰੇ ਰੀਲ ਦੇਖ ਕੇ ਜਾਂ ਹੋਰ ਰੀਲਾਂ ਚੱਲੀਆਂ ਜਿਨ੍ਹਾਂ ਨੇ ਪਾਈਆਂ, ਤੇ ਉਹਦੇ 'ਚ ਜ਼ਰੂਰੀ ਨਹੀਂ ਕਿ ਮਤਲਬ ਸਾਰੇ ਸੈਟੀਸਫਾਈ ਹੋਏ ਹੋਣ, ਠੀਕ ਹੈ।
ਹੂੰ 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 ਹਾਂ ਹਾਂ
ਮੈਂ ਉਹਨਾਂ ਨੂੰ ਸਪੈਸ਼ਲ ਬੇਨਤੀ ਕਰਦਾ ਕਿ ਸਾਡੇ ਨੰਬਰ ਤੈਨੂੰ ਸਕਰੀਨ ਤੇ ਚਲਾ ਦਿਓ, ਠੀਕ ਹੈ।
ਹਾਂ, ਸਕਰੀਨ ਤੇ ਚੱਲੀ ਜਾਂਦੇ ਬਾਈ।
ਜੇ ਕਿਸੇ ਮੇਰੇ ਪਸ਼ੂ ਪਾਲਕ ਭਰਾ ਨੇ ਪਾਇਆ ਤੇ ਉਹਨੂੰ ਰਿਜ਼ਲਟ ਨਹੀਂ ਮਿਲਿਆ ਤੇ ਉਹ ਜ਼ਰੂਰ ਮੇਰੇ ਨਾਲ ਸੰਪਰਕ ਕਰੇ, ਕਿਉਂਕਿ ਕਈ ਪਸ਼ੂਆਂ ਤੇ ਇਹ 1 ਲੀਟਰ ਹੀ ਰਿਜ਼ਲਟ ਦੇ ਜਾਂਦਾ, ਜਿਹੜੇ ਜ਼ਿਆਦਾ ਐਨਰਜੀ ਦੀ ਘਾਟ ਕਾਰਨ ਡਾਊਨ ਹੈ ਉੱਥੇ 2 ਵੀ ਲੱਗ ਜਾਂਦੇ ਆ।
ਹੂੰ ਕਿਉਂ? ਹਾਂ। ਹੂੰ ਤੇ ਬਾਕੀ ਜੇ ਬਈ ਤਾਜ਼ੇ ਸੂਏ ਨੇ ਤਾਂ ਤੁਹਾਨੂੰ 1 ਲੀਟਰ ਹੀ ਕੰਮ ਕਰ ਜੂ ਆਹ। ਤੇ ਕਈ ਵਾਰੀ ਦੇਣ ਦਾ ਤਰੀਕਾ ਵੀ ਨਹੀਂ ਪਤਾ ਹੁੰਦਾ, ਉਹ ਦੱਸ ਦਿੰਨੇ ਆ ਵੀ ਜਿਹੜੇ ਦੁੱਧ ਵਾਲੇ ਪ੍ਰੋਡਕਟ ਹੁੰਦੇ ਨੇ ਇਹ ਬਈ ਚੋਣ ਤੋਂ 1 ਘੰਟਾ ਪਹਿਲਾਂ ਦੇਣੇ ਜ਼ਰੂਰੀ ਹੁੰਦੇ ਨੇ। ਕਈ ਬਾਈ ਦੁਪਹਿਰੇ ਦੇ ਦਿੰਦੇ ਆ ਜਾਂ ਧਾਰ ਕੱਢਣ ਤੋਂ ਬਾਅਦ ਦੇਈ ਜਾਂਦੇ ਨੇ, ਤਾਂ ਉਹ ਕੰਮ ਘੱਟ ਕਰਦੇ ਆ। ਤਾਂ ਧਾਰ ਕੱਢਣ ਤੋਂ 1 ਘੰਟਾ ਪਹਿਲਾਂ ਜ਼ਰੂਰ ਦਿਆ ਕਰੋ ਇਹ ਚੀਜ਼, ਜਾਂ ਕੋਈ ਵੀ ਦਿੰਦੇ ਹੋ ਤੁਸੀਂ ਦੁੱਧ ਵਧਾਉਣ ਵਾਲਾ, ਤਾਂ ਇਹਦਾ ਰਿਜ਼ਲਟ ਬਹੁਤ ਵਧੀਆ।
ਜੀ
milk yielder ਨਾਂ ਤੋਂ ਆਉਂਦਾਗਾ ਬਤਾਨੀ ਕੰਪਨੀ ਦਾ ਇਹ। ਤੇ ਬਾਈ ਹੋਰ ਪ੍ਰੋਡਕਟ ਵੀ ਆਉਂਦੇ ਆਪਣੇ ਹਨਾ?
ਬਿਲਕੁਲ, ਮੈਂ ਅੱਜ ਉਹੀ ਇੱਕ ਹੋਰ ਪ੍ਰੋਡਕਟ ਦੀ ਗੱਲ ਕਰਨੀ ਹੈ ਤੇ ਨਾਲ ਤੈਨੂੰ ਦਿਖਾਉਣਾ ਹੈ, ਉਹ ਯੂਜ਼ ਹੋ ਰਿਹਾ ਕਿਉਂਕਿ ਲੋਕਾਂ ਨੇ ਬੜਿਆਂ ਨੇ ਯੂਜ਼ ਕਰ ਲਿਆ ਤੇ ਰਿਜ਼ਲਟ ਪੂਰੇ ਵਧੀਆ ਮਿਲ ਰਿਹਾ।
ਹੂੰ ਠੀਕ ਹੈ,
ਅੱਜ ਤੇਰੇ ਥਰੂ ਵੀ ਮੈਂ ਆਪਣੇ ਜਿਹੜੇ ਵਿਊਅਰ ਹੈ ਉਹਨਾਂ ਨੂੰ ਵੀ ਦੱਸਣਾ ਚਾਹੂੰਗਾ। ਉਹਦੀ ਅਸੀਂ ਗੱਲ ਕਰਦੇ ਹਾਂ, ਉਹ ਬਟੈਨੀ ਐਚ ਦੇ ਨਾਂ ਤੇ ਮਾਰਕੀਟ 'ਚ ਆਉਂਦਾ ਹੈ।
ਠੀਕ ਹੈ। ਲੇਵਾ ਵਧਾਉਣ ਖਾਤਰ।
ਲੇਵਾ, ਕਿਉਂਕਿ ਬਟੈਨੀ ਐਚ, ਠੀਕ ਹੈ, ਲੇਵਾ ਚੰਗਾ ਹੋਊਗਾ ਤੇ ਪਸ਼ੂ ਚੰਗਾ ਦੁੱਧ ਦਿੰਦਾ।
ਦੁੱਧ ਦਿੰਦਾ।
ਇਹਨੇ ਇਕੱਲਾ ਲੇਵਾ ਨਹੀਂ ਚੰਗਾ ਕਰਨਾ, ਇਹਨੇ ਪਸ਼ੂ ਨੂੰ ਇੱਕ ਵਧੀਆ ਇਮਿਊਨਿਟੀ ਦੇਣੀ ਹੈ, ਜਿਹੜਾ ਸੂਣ ਦੇ ਟਾਈਮ ਉਹਨੂੰ ਦਿੱਕਤਾਂ ਆਉਂਦੀਆਂ ਉਹਦੇ ਤੋਂ ਵੀ ਬਚਾਅ ਕਰਦਾ।
ਹੂੰ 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 ਠੀਕ ਹੈ।
ਸੂਣ ਤੋਂ ਬਾਅਦ ਅਸੀਂ ਦੇਖਦੇ ਜੇਰ ਨਹੀਂ ਪੈਂਦੀ ਪਸ਼ੂ ਦੀ, ਠੀਕ ਹੈ, ਜਾਂ ਕਈ ਵਾਰ ਪਸ਼ੂ ਬਹਿ ਜਾਂਦਾ, ਠੀਕ ਹੈ, ਉਹਨਾਂ ਸਾਰਿਆਂ ਤਰ੍ਹਾਂ 'ਚ ਇਹ ਕੰਮ ਕਰਦਾ।
ਹੂੰ ਹੂੰ
ਬਾਕੀ ਥਣਾਂ 'ਚ ਬਾਅਦ 'ਚ ਅਸੀਂ ਦੇਖਦੇ ਹਾਂ ਮਸਟਾਈਟਸ ਦੀ ਪ੍ਰੋਬਲਮ ਆ ਜਾਂਦੀ ਹੈ, ਉਹਦੇ 'ਚ ਵੀ ਤੁਹਾਨੂੰ ਰਾਹਤ ਰਹੂਗੀ।
ਮਸਟਾਈਟਸ ਦੀਆਂ ਆ ਜਾਂਦੀਆਂ। ਠੀਕ ਹੈ। ਤੇ ਜਿਵੇਂ ਆਪਾਂ ਵਿਟਾਮਿਨ ਐਚ ਕਈ ਵਾਰ ਛੋਟੇ ਕੱਟਰੂ ਨੂੰ ਦੇ ਦਿੰਦੇ ਆ ਹਨਾ, ਉਹ ਵੀ ਦੇ ਸਕਦੇ ਇਹ?
ਹਾਂਜੀ, ਬਿਲਕੁਲ ਸਭ ਨੂੰ ਦੇ ਸਕਦੇ ਹੋ, ਸਾਰੇ ਐਨੀਮਲ ਨੂੰ ਦੇ ਸਕਦੇ ਹੋ ਤੁਸੀਂ।
ਸਭ ਨੂੰ। ਹੂੰ ਹੂੰ
ਇਹਦੀ ਜਿਹੜੀ ਕੰਪੋਜੀਸ਼ਨ ਹੈ, ਇਹਦੇ 'ਚ 1 ml 'ਚ 2.5 mg ਬਾਇਓਟਿਨ ਹੈ।
ਹੂੰ ਠੀਕ ਆ।
ਬਾਇਓਟਿਨ ਦੇ ਨਾਲ ਨਾਲ ਬਾਕੀ ਵੀ ਵਿਟਾਮਿਨ A, D3, E, C, chromium ਵਗੈਰਾ ਸਾਰਾ ਕੁਝ ਹੈਗਾ ਇਹਦੇ 'ਚ ਹੈਗਾ, ਤੇ ਮਤਲਬ ਪੂਰਾ ਵਧੀਆ ਕੰਮ ਕਰੂਗਾ।
ਹੂੰ ਹੂੰ ਤੇ ਪਿੰਡੇ ਦੀ ਸ਼ਾਈਨਿੰਗ ਵਗੈਰਾ ਹਨਾ ਛੋਟੇ ਕੱਟਰੂਆਂ ਦੀ ਜੇ ਆਪਾਂ ਦਈਏ?
ਸਾਰੇ ਜਿਹੜੀ ਲਾਲਪਨ ਆ ਜਾਂਦਾ ਹੈ ਪਸ਼ੂਆਂ 'ਚ, ਵਾਲਾਂ 'ਤੇ ਕਈ ਵਾਰ ਲਾਲਪਨ ਹੁੰਦਾ ਹੈ, ਕਾਲੇ ਨਹੀਂ ਹੁੰਦੇ ਜਾਂ ਆਪਣੇ ਰੰਗ ਤੋਂ ਰੰਗ ਬਦਲ ਜਾਂਦੇ ਆ, ਜਾਂ ਕਿਤੇ ਜ਼ਖਮ ਹੋ ਗਿਆ ਹੁੰਦਾ ਨਾ ਤਾਂ ਉੱਥੇ ਵਾਲ ਨਹੀਂ ਆਉਂਦੇ।
ਹੂੰ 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 ਹੂੰ
ਤੁਸੀਂ ਜਦੋਂ ਇਹ ਪਾਓਗੇ ਤੁਹਾਨੂੰ ਰਿਜ਼ਲਟ ਦਾ ਪਤਾ ਲੱਗੂਗਾ ਕਿ ਉਹ ਵੀ ਚੀਜ਼ਾਂ ਚੰਗੀਆਂ ਹੋਈਆਂ।
ਠੀਕ ਹੈ।
ਇਹ ਦੇਣਾ ਇੱਕ ਮਹੀਨਾ ਪਹਿਲੇ ਸ਼ੁਰੂ ਕਰ ਦਿਓ ਤੁਸੀਂ, ਇੱਕ ਮਹੀਨਾ 50 ਦਿਨ ਚੱਲਦਾ, 20 ml ਦੀ ਇਹਦੀ ਡੋਜ਼ ਹੈ, ਠੀਕ ਹੈ, 20-25 ਦਿਨ ਪਹਿਲੇ, 20-25 ਦਿਨ ਬਾਅਦ 'ਚ, ਤੇ ਸੂਣ ਦੇ ਟਾਈਮ ਤੁਹਾਨੂੰ ਕੋਈ ਮਤਲਬ ਪ੍ਰੋਬਲਮ ਨਹੀਂ ਆਊ, ਤੇ ਪਸ਼ੂ ਲੇਵਾ ਚੰਗਾ ਬਣਾਊ, ਥਣ ਚੰਗੇ ਹੋ ਜਾਣਗੇ, ਧਾਰ ਇੱਕੋ ਜਿਹੀ ਆਊ, ਇਹ ਨਹੀਂ ਕਿ ਕੋਈ ਥਣ ਛੋਟਾ ਵੱਡਾ ਰਹਿ ਜੂ, ਮਤਲਬ ਪ੍ਰੋਪਰ ਉਹਦੇ 'ਚ ਆਊ।
ਇੱਕ ਮਹੀਨਾ ਪਹਿਲਾਂ ਸ਼ੁਰੂ ਦੇ ਦਿਓ। ਹਾਂ। ਹੂੰ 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 ਹੂੰ
ਤੇ ਬਾਕੀ ਪਸ਼ੂ ਆਪਣੀ ਪੂਰੀ ਕਪੈਸਿਟੀ ਤੇ ਦੁੱਧ ਦਊਗਾ ਜੇ ਤੁਸੀਂ ਇੱਕ ਮਹੀਨਾ ਪਹਿਲੇ 1 ਲੀਟਰ ਇਹਨੂੰ ਚਾਰਨਾ ਸ਼ੁਰੂ ਕਰਦੇ ਹੋ ਤਾਂ।
ਠੀਕ ਹੈ। ਤੇ ਬਈ ਇਹ ਵੀ ਵਰਤ ਸਕਦੇ ਹੋ ਤੁਸੀਂ। ਤੇ ਬਾਕੀ ਜੇ ਕੱਟੀਆਂ ਤਿਆਰ ਕਰਨੀਆਂ ਨੇ ਤਾਂ ਉਹਦੇ ਲਈ ਵੀ ਇਹ ਬਹੁਤ ਵਧੀਆ ਚੀਜ਼ ਆ, ਕਿਉਂ ਆਪਾਂ ਇਹ ਬਈ ਵਰਤਦੇ ਆ। ਮੈਂ ਤਾਂ ਇਹ ਗੱਲ ਕੀਤੀ ਸੀ ਵੀ ਜੇ ਛੋਟੀਆਂ ਕੱਟੀਆਂ ਨੂੰ ਦਿੱਤੇ ਆ ਤਾਂ ਰਿਜ਼ਲਟ ਆਊ ਕਿ ਨਾ ਆਊ, ਤਾਂ ਬਾਈ ਕਹਿੰਦਾ ਵੀ ਆਊਗਾ ਰਿਜ਼ਲਟ।
ਨਹੀਂ ਆਊਗਾ ਬਿਲਕੁਲ।
ਤੇ ਇਹ ਬਈ ਦੇ ਸਕਦੇ ਹੋ ਚੀਜ਼ ਤੁਸੀਂ। ਇਹ ਵੀ ਬਤਾਨੀ ਕੰਪਨੀ ਦਾ ਐਚ ਹੈ, ਵਿਟਾਮਿਨ ਐਚ। ਤੇ ਆਹ ਤਾਂ ਆਪਾਂ ਵਰਤਦੇ ਆ, ਇਹਦਾ ਤਾਂ ਕੋਈ ਸ਼ੱਕ ਹੀ ਨਹੀਂ ਹੈ ਨਾ ਵੀ ਕੰਮ ਨਹੀਂ ਕਰਦਾ। ਤੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਜੀ।
ਫਿਰ ਤੋਂ ਜਸਪਾਲ ਬਹੁਤ ਬਹੁਤ ਧੰਨਵਾਦ ਤੇਰਾ।
ਠੀਕ ਹੈ ਜੀ।
ਠੀਕ ਹੈ, ਓਕੇ।